ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ channel math with Sumanpreet Kaur ਤੇ। ਮੈਂ ਆ ਸੁਮਨਪ੍ਰੀਤ ਕੌਰ। ਅੱਜ ਹੈ ਸੱਤ ਸਤੰਬਰ ਦੋ ਹਜ਼ਾਰ ਪੱਚੀ। ਅੱਜ ਦੀ ਕਲਾਸ ਦੇ ਵਿੱਚ ਅਸੀਂ ਕਰਾਂਗੇ ਸੱਤ ਸਤੰਬਰ ਦੋ ਹਜ਼ਾਰ ਪੱਚੀ ਦੇ ਨਾਲ ਰਿਲੇਟਡ ਇੰਪੋਰਟੈਂਟ ਕਰੰਟ ਅਫੇਅਰ ਦੇ ਐਮ ਸੀ ਕਿਊ। ਹਰ ਇੱਕ ਐਮ ਸੀ ਕਿਊ ਦੇ ਨਾਲ ਰਿਲੇਟਡ ਮੈਂ ਤੁਹਾਨੂੰ ਇੰਪੋਰਟੈਂਟ ਫੈਕਟ ਵੀ ਦੱਸਾਂਗੀ, ਸੋ ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਸੁਣਨਾ। ਜਿਹੜੇ ਵੀ ਸਟੂਡੈਂਟ ਇਸ ਵੀਡੀਓ ਦਾ ਪੀਡੀਐਫ ਲੈਣਾ ਚਾਹੁੰਦੇ ਨੇ, ਉਹ Telegram Channel ਤੇ ਵਿਜ਼ਿਟ ਕਰਕੇ ਇਸ ਵੀਡੀਓ ਦਾ ਪੀਡੀਐਫ ਵੀ ਲੈ ਸਕਦੇ ਨੇ। Telegram Channel ਦਾ ਲਿੰਕ ਮੈਂ ਤੁਹਾਨੂੰ ਇਸ ਵੀਡੀਓ ਦੇ ਹੇਠਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦਿੱਤਾ ਹੋਇਆ ਹੈ। ਤਾਂ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਅਸੀਂ ਅੱਜ ਦੀ ਇਹ ਕਲਾਸ ਸਟਾਰਟ ਕਰਦੇ ਹਾਂ। ਜੇਕਰ ਤੁਹਾਨੂੰ ਅੱਜ ਦੀ ਕਲਾਸ ਚੰਗੀ ਲੱਗੇ ਤਾਂ ਪਲੀਜ਼ ਜਿੰਨਾ ਹੋ ਸਕੇ ਕਲਾਸ ਦਾ ਲਿੰਕ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਭਾਰਤ ਦਾ ਪਹਿਲਾ ਗਿਰਝ ਸੰਭਾਲ ਪੋਰਟਲ ਹਾਲ ਹੀ ਵਿੱਚ ਕਿੱਥੇ ਸ਼ੁਰੂ ਕੀਤਾ ਗਿਆ? ਭਾਰਤ ਦਾ ਪਹਿਲਾ ਗਿਰਝ ਸੰਭਾਲ ਪੋਰਟਲ ਸ਼ੁਰੂ ਕੀਤਾ ਗਿਆ ਵਾ ਅਸਮ ਦੇ ਵਿੱਚ। Option A is the right answer. ਇਹ ਗਿਰਝ ਸੰਭਾਲ ਪੋਰਟਲ ਆ ਜਿਹੜਾ ਗਿਰਜ਼ਾਂ ਦੀ ਘਟਦੀ ਆਬਾਦੀ ਨੂੰ ਇਨਕਰੀਜ਼ ਕਰਨ ਦੇ ਲਈ ਸ਼ੁਰੂ ਕੀਤਾ ਗਿਆ ਤੇ ਇਸ ਪੋਰਟਲ ਦਾ ਨਾਮ ਤੁਹਾਡੇ ਲਈ ਕਾਫੀ ਇੰਪੋਰਟੈਂਟ ਆ। ਇਸ ਪੋਰਟਲ ਦਾ ਨਾਮ ਆ ਦੀ ਵਲਚਰ ਨੈਟਵਰਕ, ਠੀਕ ਹੈ? ਇਹ ਤੁਸੀਂ ਧਿਆਨ 'ਚ ਰੱਖਣਾ। ਹੁਣ ਇਹ ਅਸਮ ਦੀ ਗਵਰਨਮੈਂਟ ਨੇ ਸ਼ੁਰੂ ਕੀਤਾ। ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਅਸਮ। ਅਸਮ ਦੀ ਕੈਪੀਟਲ ਆ ਦਿਸਪੁਰ। ਇੱਥੋਂ ਦੇ ਚੀਫ ਮਿਨਿਸਟਰ ਆ ਹਿਮੰਤਾ ਵਿਸ਼ਵਾ ਸ਼ਰਮਾ ਤੇ ਗਵਰਨਰ ਆ ਲਕਸ਼ਮਣ ਆਚਾਰੀਆ। ਨੈਸ਼ਨਲ ਪਾਰਕ ਦੇ ਮਾਮਲੇ ਵਿੱਚ ਪੂਰੇ ਭਾਰਤ ਦੇ ਵਿੱਚ ਅਸਮ ਤੀਜੇ ਸਥਾਨ ਤੇ ਆ। ਪਹਿਲੇ ਤੇ ਮੱਧ ਪ੍ਰਦੇਸ਼ ਆ, ਦੂਜੇ ਤੇ ਅੰਡੇਮਾਨ ਨਿਕੋਬਾਰ। ਅਸਮ ਦੇ ਵਿੱਚ ਰਾਇਮੋਨਾ ਨੈਸ਼ਨਲ ਪਾਰਕ ਆ, ਓਰੰਗ ਨੈਸ਼ਨਲ ਪਾਰਕ ਆ, ਦੇਹਿੰਗ ਪਟਕਾਈ ਨੈਸ਼ਨਲ ਪਾਰਕ ਆ, ਨਾਮੇਰੀ ਨੈਸ਼ਨਲ ਪਾਰਕ ਆ, ਮਾਨਸ ਨੈਸ਼ਨਲ ਪਾਰਕ ਆ, ਡਿਬਰੂ ਸੈਖੋਵਾ ਨੈਸ਼ਨਲ ਪਾਰਕ ਆ, ਕਾਜ਼ੀਰੰਗਾ ਨੈਸ਼ਨਲ ਪਾਰਕ ਆ। ਚਾਹ ਸਭ ਤੋਂ ਵੱਧ ਭਾਰਤ ਦੇ ਅਸਮ ਦੇ ਵਿੱਚ ਪੈ ਪੈਦਾ ਹੁੰਦੀ ਆ। ਗੁਹਾਟੀ ਵਿੱਚ ਇੱਕ ਫਲਾਈਓਵਰ ਦਾ ਨਾਮ ਤੇਰ੍ਹਵੀਂ ਸਦੀ ਦੇ ਸ਼ਾਸਕ ਪ੍ਰਿਥੂ ਦੇ ਨਾਮ ਤੇ ਰੱਖਿਆ ਗਿਆ। ਅਸਮ ਵਿੱਚ ਨਵੀਂ ਪੌਦਿਆਂ ਦੀ ਪ੍ਰਜਾਤੀ ਹੈਪਟ ਹੈਪਟਾਪਲੂਰਮ ਐਸੈਮਿਕ ਐਸੈ ਅਸੈਮਿਕਮ ਦੀ ਖੋਜ ਕੀਤੀ ਗਈ। ਅਸਮ ਸਰਕਾਰ ਨੇ ਵਿਦੇਸ਼ਾਂ ਵਿੱਚ ਨੌਕਰੀਆਂ ਦੀ ਭਾਲ ਕਰਨ ਵਾਲੇ ਨੌਜਵਾਨਾਂ ਲਈ ਵਿਦੇਸ਼ੀ ਭਾਸ਼ਾ ਹੁਨਰ ਯੋਜਨਾ ਸ਼ੁਰੂ ਕੀਤੀ। ਅਸਮ ਸਰਕਾਰ ਨੇ ਡੈਰੀ ਸੈਕਟਰ ਨੂੰ ਹੁਲਾਰਾ ਦੇਣ ਲਈ ਦੁੱਧ ਸਬਸਿਡੀ ਯੋਜਨਾ ਸ਼ੁਰੂ ਕੀਤੀ। ਭਾਰਤ ਦੇ ਪਹਿਲੇ ਐਕੁਆਟੈਕ ਪਾਰਕ ਦਾ ਉਦਘਾਟਨ ਗੁਹਾਟੀ, ਅਸਮ ਦੇ ਨੇੜੇ ਸੋਨਾਪੁਰ ਵਿਖੇ ਹੋਇਆ। ਅਸਮ ਸਰਕਾਰ ਨੇ ਸਵਦੇਸੀ ਘੰਟੀ ਧਾਤ ਉਦਯੋਗ ਨੂੰ ਉਤਸ਼ਾਹਿਤ ਕਰਨ ਲਈ ਸਟੇਟ ਜੀਐਸਟੀ ਅਦਾਇਗੀ ਯੋਜਨਾ ਨੂੰ ਪ੍ਰਵਾਨਗੀ ਦਿੱਤੀ। ਅਸਮ ਵਿੱਚ ਅੰਬੂਬਾਚੀ ਮੇਲਾ ਮਨਾਇਆ ਗਿਆ। ਨੈਕਸਟ ਹੈ, ਹਾਲ ਹੀ ਵਿੱਚ ਲੰਡਨ ਵਿੱਚ ਆਪਣੀ ਨਵੀਂ ਰਸੋਈ ਕਿਤਾਬ ਵੈਜੀਟੇਬਲਸ ਦੀ ਇੰਡੀਅਨ ਵੇ ਕਿਸ ਨੇ ਲਾਂਚ ਕੀਤੀ? ਹਾਂਜੀ, ਲੰਡਨ ਦੇ ਵਿੱਚ ਆਪਣੀ ਪਹਿਲੀ ਕੁੱਕ ਬੁੱਕ ਲਾਂਚ ਕੀਤੀ ਆ ਵੈਜੀਟੇਬਲਸ ਦਾ ਇੰਡੀਅਨ ਵੇ। ਇਹ ਲਾਂਚ ਕੀਤੀ ਹੈ ਜੀ ਕੈ ਕੈਮੇਲੀਆ ਪੰਜਾਬੀ ਨੇ। Option C is the right answer.
ਆਪਸ਼ਨ ਸੀ ਇੱਥੇ ਰਾਈਟ ਆਨਸਰ ਹੈ। ਹੁਣ ਇੱਕ ਬੁੱਕ ਦੀ ਗੱਲ ਆ ਤਾਂ ਮਨੋਜ ਝਾ ਦੀ ਨਵੀਂ ਕਿਤਾਬ In Praise of Coalition Politics release ਕੀਤੀ ਗਈ। ਜਸਟਿਸ ਡੈਨੀਡ ਜਸਟਿਸ ਲੋਟਸ ਕਿਤਾਬ ਕੰਚਨ ਚੱਕਰਵਰਤੀ ਦੁਆਰਾ ਲਿਖੀ ਗਈ। ਪ੍ਰਿਯਵੰਦਮਾ ਜਯਕੁਮਾਰ ਨੇ M S Swaminathan The Man Who Fed India ਕਿਤਾਬ ਲਿਖੀ। ਡੀ ਵਾਈ ਚੰਦਰਚੂੜ ਨੇ ਆਪਣੀ ਪਹਿਲੀ ਕਿਤਾਬ Why the Constitutions Matters release ਕੀਤੀ। The Rise of the Hitman ਕਿਤਾਬ ਆਰ ਕੌਸ਼ਿਕ ਦੁਆਰਾ ਲਿਖੀ ਗਈ। ਦੀ ਕੌਸ਼ਿਕ ਨੈਟਵਰਕ ਕਿਤਾਬ ਸੰਗਤਾ ਸਗਤਾ ਸ਼੍ਰੀਨਿਵਾਸ ਰਾਜੂ ਦੁਆਰਾ ਲਿਖੀ ਗਈ। ਡਾਕਟਰ ਵਿਸ਼ਵਰੂਪ ਰਾਏ ਚੌਧਰੀ ਨੇ ਗ੍ਰੀਨ ਗੋਲਡ ਦੀ ਨੀਮ ਫਾਰਮੇਸੀ ਕਿਤਾਬ ਲਿਖੀ। ਰਾਮ ਮਾਧਵ ਨੇ The New World Twenty One Century Global Order and India ਕਿਤਾਬ ਲਿਖੀ। ਨੈਕਸਟ ਹੈ, ਕਿਹੜੇ ਭਾਰਤੀ ਕ੍ਰਿਕਟਰ ਨੇ ਹਾਲ ਹੀ ਵਿੱਚ ਕ੍ਰਿਕਟ ਦੇ ਸਾਰੇ ਫਾਰਮੈਟਾਂ ਤੋਂ ਸੰਨਿਆਸ ਲਿਆ? ਹਾਂਜੀ, ਰੀਸੈਂਟਲੀ ਕ੍ਰਿਕਟ ਦੇ ਸਾਰੇ ਹੀ ਫਾਰਮੈਟ ਤੋਂ ਸੰਨਿਆਸ ਲਿਆ ਵਾ ਅਮਿਤ ਮਿਸ਼ਰਾ ਨੇ। Option A is the right answer. Next ਹੈ, ਹਾਲ ਹੀ ਵਿੱਚ ਖਾਣ ਮੰਤਰਾਲੇ ਦੇ ਸਕੱਤਰ ਵਜੋਂ ਕਿਸ ਨੂੰ ਚੁਣਿਆ ਗਿਆ? ਖਾਣ ਮੰਤਰਾਲੇ ਦੇ ਸਕੱਤਰ ਵਜੋਂ ਚੁਣਿਆ ਗਿਆ ਵਾ ਜੀ ਪਿਊਸ਼ ਗੋਇਲ ਨੂੰ। Option C is the right answer. Nagaland cadre ਦੇ ਉੱਨੀ ਸੌ ਚੁਰਾਨਵੇਂ ਬੈਚ ਦੇ ਆਈਏਐਸ ਅਧਿਕਾਰੀ ਆ ਪਿਊਸ਼ ਗੋਇਲ। ਇਹਨਾਂ ਨੇ ਚਾਰ ਸਤੰਬਰ ਦੋ ਹਜ਼ਾਰ ਪੱਚੀ ਨੂੰ ਖਾਣ ਮੰਤਰਾ ਮੰਤਰਾਲੇ ਦੇ ਸਕੱਤਰ ਵਜੋਂ ਅਹੁਦਾ ਸੰਭਾਲਿਆ। ਹੁਣ ਇੱਕ ਅਪਾਇੰਟਮੈਂਟ ਦੀ ਗੱਲ ਆ ਤਾਂ ਦੀਪਕ ਮਿੱਤਲ ਨੂੰ ਯੂ ਏ ਈ ਵਿੱਚ ਭਾਰਤ ਦਾ ਅਗਲਾ ਰਾਜਦੂਤ ਚੁਣਿਆ ਗਿਆ। ਟੀ ਸੀ ਏ ਕਲਿਆਣੀ ਨੇ ਕੰਟਰੋਲਰ ਜਨਰਲ ਆਫ ਅਕਾਊਂਟਸ ਦਾ ਸੀ ਅਕਾਊਂਟਸ ਦੇ ਸੀ ਈ ਓ ਦਾ ਅਹੁਦਾ ਸੰਭਾਲਿਆ। ਸੰਜੀਵ ਗੁਰਾਟੀਆ ਨੂੰ ਭਾਰਤੀ ਹਵਾਈ ਸੈਨਾ ਦੇ ਰੱਖ ਰਖਾਅ ਮੁਖੀ ਨਿਯੁਕਤ ਕੀਤਾ ਗਿਆ। ਟੀ ਸੀ ਐਸ ਨੇ ਅਮਿਤ ਕਪੂਰ ਨੂੰ ਆਪਣੀ ਏ ਆਈ ਯੂਨਿਟ ਦਾ ਮੁਖੀ ਨਿਯੁਕਤ ਕੀਤਾ। ਉਰਜਿਤ ਪਟੇਲ I M F ਦੇ ਕਾਰਜਕਾਰੀ ਨਿਰਦੇਸ਼ਕ ਬਣੇ। ਓਪਨ ਏ ਆਈ ਨੇ ਰਾਘਵ ਗੁਪਤਾ ਨੂੰ ਆਪਣਾ ਭਾਰਤ ਅਤੇ ਏਸ਼ੀਆ ਪ੍ਰਸ਼ਾਂਤ ਲਈ ਸਿੱਖਿਆ ਮੁਖੀ ਨਿਯੁਕਤ ਕੀਤਾ। ਜੇ ਐਂਡ ਕੇ ਬੈਂਕ ਨੇ ਐਸ ਕ੍ਰਿਸ਼ਨਨ ਨੂੰ ਆਪਣਾ ਨਵਾਂ ਚੇਅਰਮੈਨ ਚੁਣਿਆ। ਗ੍ਰਾਮੀਣ ਹਾਊਸਿੰਗ ਨੇ ਅਰਜੁਨ ਚੌਧਰੀ ਨੂੰ ਆਪਣਾ ਸੀ ਈ ਓ ਚੁਣਿਆ। ਨੈਕਸਟ ਹੈ, ਹਾਲ ਹੀ ਵਿੱਚ Department for Industries and Internal Training ਨੇ ਸਟਾਰਟਅਪ ਇੰਡੀਆ ਪਹਿਲ ਕਦਮੀ ਲਈ ਕਿਹੜੇ ਬੈਂਕ ਨਾਲ ਸਮਝੌਤਾ ਕੀਤਾ? ਹਾਂਜੀ, Departments for Industries and Internal Training ਨੇ ਸਟਾਰਟਅਪ ਇੰਡੀਆ ਪਹਿਲ ਕਦਮੀ ਦੇ ਲਈ ਸਮਝੌਤਾ ਕੀਤਾ ਵਾ ਆਈ ਸੀ ਆਈ ਸੀ ਆਈ ਬੈਂਕ ਨਾਲ। Option C is the option B is the right answer. ਹੁਣ ਬੈਂਕ ਦੀ ਗੱਲ ਆ ਤਾਂ ਸਿਟੀ ਯੂਨੀਅਨ ਬੈਂਕ ਨੇ ਦੋ ਸਤੰਬਰ ਨੂੰ ਆਪਣਾ ਇੱਕ ਸੌ ਵੀਹਵਾਂ ਸਥਾਪਨਾ ਦਿਵਸ ਮਨਾਇਆ। ਜੀਓ ਪੇਮੈਂਟ ਬੈਂਕ ਨੇ ਸੇਵਿੰਗਸ Pro saving account launch ਕੀਤਾ। ਪੀ ਐਨ ਬੀ ਨੇ ਨਵੀਂ ਦਿੱਲੀ ਵਿੱਚ ਪਹਿਲੀ ਸਟਾਰਟਅਪ ਕੇਂਦਰਿਤ ਸ਼ਾਖਾ ਖੋਲ੍ਹੀ। P N B bank dot in domain ਵਿੱਚ ਮਾਈਗ੍ਰੇਟ ਹੋਣ ਵਾਲਾ ਪਹਿਲਾ ਜਨਤਕ ਖੇਤਰ ਦਾ ਬੈਂਕ ਬਣਿਆ। ਐਸ ਬੀ ਆਈ ਨੇ ਐਮ ਐਸ ਐਮ ਈ ਲਈ ਸੈਂਟਰ ਆਫ ਐਕਸੀਲੈਂਸ ਲਾਂਚ ਕੀਤਾ। ਐਸ ਬੀ ਆਈ ਨੇ ਅਗਨੀਵੀਰਾਂ ਲਈ ਬਿਨਾਂ ਗਰੰਟੀ ਦੇ ਚਾਰ ਲੱਖ ਰੁਪਏ ਦਾ ਕਰਜ਼ਾ ਸ਼ੁਰੂ ਕੀਤਾ। ਬੈਂਕ ਆਫ ਬੜੌਦਾ ਨੇ ਆਪਣੇ ਅਧਿਕਾਰਿਤ ਐਪ ਰਾਹੀਂ ਅੰਤਰਰਾਸ਼ਟਰੀ ਯੂ ਪੀ ਆਈ ਸੇਵਾ ਸੇਵਾ ਸ਼ੁਰੂ ਕੀਤੀ। ਐਕਸਿਸ ਬੈਂਕ ਨੇ ਗਾਹਕਾਂ ਨੂੰ ਡਿਜੀਟਲ ਬੈਂਕਿੰਗ ਧੋਖਾਧੜੀ ਤੋਂ ਬਚਾਉਣ ਲਈ ਲੌਕ ਐਫ ਡੀ ਵਿਸ਼ੇਸ਼ਤਾ ਲਾਂਚ ਕੀਤੀ। ਨੈਕਸਟ ਹੈ, ਹਾਲ ਹੀ ਵਿੱਚ ਬੰਗਲੁਰੂ ਵਿੱਚ ਕਿਸ ਨੂੰ ਬਕਾਰੀ ਪ੍ਰੋਫੈਸਰ ਬੀ ਕੇ ਗੋਕਕ ਪੁਰਸਕਾਰ ਨਾਲ ਸਨਮਾਨਿਤ ਕੀਤਾ ਜਾਵੇਗਾ? ਹਾਂਜੀ, ਪ੍ਰੋਫੈਸਰ ਬੀ ਕੇ ਗੋਕਕ ਪੁਰਸਕਾਰ ਨਾਲ ਸਨਮਾਨਿਤ ਕੀਤਾ ਜਾਵੇਗਾ ਬੰਗਲੌਰ ਦੇ ਵਿੱਚ ਆਨੰਦ ਬੀ ਪਾਟਿਲ ਨੂੰ। Option C is the right answer, Anand B Patil. ਬਾਲ ਸਾਹਿਤ ਵਿੱਚ ਆਪਣੇ ਮਹੱਤਵਪੂਰਨ ਯੋਗਦਾਨ ਲਈ ਮਸ਼ਹੂਰ ਆਨੰਦ ਬੀ ਪਾਟਿਲ ਨੂੰ ਸੱਤ ਸਤੰਬਰ ਦੋ ਹਜ਼ਾਰ ਪੱਚੀ ਨੂੰ ਬੰਗਲੌਰ ਵਿੱਚ ਬਕਾਰੀ ਪ੍ਰੋਫੈਸਰ ਬੀ ਕੇ ਗੋਕਕ ਪੁਰਸਕਾਰ ਨਾਲ ਸਨਮਾਨਿਤ ਕੀਤਾ ਜਾਵੇਗਾ। ਇਹ ਪੁਰਸਕਾਰ ਭਾਰਤੀ ਸਾਹਿਤਕ ਦਿੱਗਜ ਅਤੇ ਗਿਆਨਪੀਠ ਜੇਤੂ ਪ੍ਰੋਫੈਸਰ ਵਿਨਾਇਕ ਕ੍ਰਿਸ਼ਨ ਗੋਕਕ ਦੀ ਯਾਦ ਵਿੱਚ ਦਿੱਤਾ ਜਾਂਦਾ, ਜਿਨ੍ਹਾਂ ਨੇ ਸਕੂਲਾਂ ਵਿੱਚ ਕੰਨੜ ਨੂੰ ਸਿੱਖਿਆ ਦਾ ਮਾਧਿਅਮ ਬਣਾਉਣ ਵਿੱਚ ਕਾਫੀ ਭੂਮਿਕਾ ਨਿਭਾਈ, ਕੰਨੜ ਅਤੇ ਅੰਗਰੇਜ਼ੀ ਸਾਹਿਤ ਨੂੰ ਅਮੀਰ ਬਣਾਇਆ। ਹੁਣ ਇੱਕ ਅਵਾਰਡ ਦੀ ਗੱਲ ਆ ਤਾਂ ਪ੍ਰੇਮ ਚੰਦਰ ਪੁਖਰੰਬਮ ਨੂੰ ਲਲਿਤ ਕਲਾ ਅਕਾਦਮੀ ਅਵਾਰਡ ਨਾਲ ਸਨਮਾਨਿਤ ਕੀਤਾ ਗਿਆ। ਅਦਿੱਤੀ ਰਾਓ ਹੈਦਰੀ ਨੂੰ Indian Film Festival of Melbourne ਦੋ ਹਜ਼ਾਰ ਪੱਚੀ ਵਿੱਚ ਡਾਈਵਰਸਿਟੀ ਇਨ ਸਿਨੇਮਾ ਅਵਾਰਡ ਨਾਲ ਸਨਮਾਨਿਤ ਕੀਤਾ ਗਿਆ। ਬੁੱਧੀਮੁਦੀ ਪੇਦੀ ਰਾਜੂ ਦੀ ਫੋਟੋ ਨੂੰ ਦੋ ਹਜ਼ਾਰ ਪੱਚੀ ਦੀ ਕਬਾਇਲੀ Photo of the Year award ਮਿਲਿਆ। ਨਿਤਿਨ ਗਡਕਰੀ ਨੂੰ ਤਰਤਾਲੀਵੇਂ ਲੋਕਮਾਨਿਆ ਤਿਲਕ ਰਾਸ਼ਟਰੀ ਪੁਰਸਕਾਰ ਨਾਲ ਸਨਮਾਨਿਤ ਕੀਤਾ ਗਿਆ। Doctor B Narayanan G P Birla Memorial Award ਵਿੱਚ ਸਨਮਾਨਿਤ ਕੀਤੇ ਗਏ। ਗੀਤਾਂਜਲੀ ਸ਼੍ਰੀ ਨੇ ਪੈਨ ਅਨੁਵਾਦ ਪੁਰਸਕਾਰ ਜਿੱਤਿਆ। ਸੁਹਾਨੀ ਸ਼ਾਹ ਨੇ Global Best Magic Creator ਦੋ ਹਜ਼ਾਰ ਪੱਚੀ ਅਵਾਰਡ ਜਿੱਤਿਆ। ਨੈਕਸਟ ਹੈ, ਕਿਸ ਨੇ ਹਾਲ ਹੀ ਵਿੱਚ ਆਪਣੀ ਨਵੀਂ ਰਚਨਾ ਦੀ ਦਾ ਦੀ Chola Tigers the Chola Tigers Avengers of Somnath release ਕੀਤੀ? ਦੀ Chola Tigers Avengers of Somnath ਕਿਤਾਬ ਰਿਲੀਜ਼ ਕੀਤੀ ਆ। ਇਹ ਬੁੱਕ ਰਿਲੀਜ਼ ਕੀਤੀ ਆ ਅਮੀਸ਼ ਤ੍ਰਿਪਾਠੀ ਨੇ। Option B is the right answer. Next, ਹਾਲ ਹੀ ਵਿੱਚ ਖੇਤਰੀ ਸੰਪਰਕ ਤੇ ਉੱਤਰ ਪੂਰਬੀ ਹਵਾਬਾਜ਼ੀ ਸੰਮੇਲਨ ਦੀ ਮੇਜ਼ਬਾਨੀ ਕੌਣ ਕਰੇਗਾ? ਹਾਂਜੀ, ਖੇਤਰੀ ਸੰਪਰਕ ਤੇ ਉੱਤਰ ਪੂਰਬੀ ਹਵਾਬਾਜ਼ੀ ਸੰਮੇਲਨ ਦੀ ਮੇਜ਼ਬਾਨੀ ਅਰੁਣਾਚਲ ਪ੍ਰਦੇਸ਼ ਦੀ ਕੈਪੀਟਲ ਈਟਾਨਗਰ ਦੇ ਵਿੱਚ ਕੀਤੀ ਜਾਵੇਗੀ। Option C is the right answer. Next ਹੈ, ਹਾਲ ਹੀ ਵਿੱਚ ਨਵੀਂ ਦਿੱਲੀ ਵਿੱਚ ਸੰਹਿਤਾ ਕਾਨਫਰੰਸ ਦਾ ਉਦਘਾਟਨ ਕਿਸ ਨੇ ਕੀਤਾ? ਨਵੀਂ ਦਿੱਲੀ ਵਿੱਚ ਸੰਹਿਤਾ ਕਾਨਫਰੰਸ ਦਾ ਉਦਘਾਟਨ ਕੀਤਾ ਸਾਡੇ ਵਿਦੇਸ਼ ਮੰਤਰੀ ਡਾਕਟਰ ਐਸ ਜੈਸ਼ੰਕਰ ਨੇ। Option C is the right answer. Next ਹੈ, ਸਤਾਈਵਾਂ ਸਾਰਸ ਲਾਈਵਲੀਹੁੱਡ ਮੇਲਾ ਹਾਲ ਹੀ ਵਿੱਚ ਕਿੱਥੇ ਸ਼ੁਰੂ ਹੋਇਆ? ਸਤਾਈਵਾਂ ਸਾਰਸ ਲਾਈਵਲੀਹੁੱਡ ਮੇਲਾ ਇਹ ਰੀਸੈਂਟਲੀ ਸ਼ੁਰੂ ਹੋਇਆ ਵਾ ਨਵੀਂ ਦਿੱਲੀ ਦੇ ਵਿੱਚ। Option B is the right answer. ਸਾਰਸ ਮੇਲਾ ਵਾ ਇਹ ਨਵੀਂ ਦਿੱਲੀ ਦੇ ਵਿੱਚ ਸ਼ੁਰੂ ਹੋਇਆ ਤੇ ਇਸ ਇਹ ਸਤਾਈਵਾਂ ਸਾਰਸ ਆਜੀਵਿਕਾ ਮੇਲਾ ਦਿੱਲੀ ਵਿੱਚ ਸ਼ੁਰੂ ਹੋਇਆ ਤੇ ਇਸ ਵਿੱਚ ਲੱਖਪਤੀ ਦੀਦੀ ਵੀ ਭਾਗ ਲੈਣਗੀਆਂ। ਹਾਲ ਹੀ ਵਿੱਚ ਜਸਟਿਸ ਸ੍ਰੀ ਚੰਦਰ ਸ਼ੇਖਰ ਨੇ ਬੰਬੇ ਹਾਈ ਕੋਰਟ ਦੇ ਮੁੱਖ ਜੱਜ ਵਜੋਂ ਸਹੁੰ ਚੁੱਕੀ। ਸੌਰੀ, ਇੱਥੇ ਬਾਈ ਮਿਸਟੇਕ ਟਾਈਪ ਹੋ ਗਿਆ। ਇੱਥੇ ਤੁਹਾਨੂੰ ਆਉਣਾ ਸੀਗਾ ਕਿ ਕਿਹੜੀ ਹਾਈ ਕੋਰਟ ਦੇ ਮੁੱਖ ਜੱਜ ਵਜੋਂ ਸਹੁੰ ਚੁੱਕੀ ਜਸਟਿਸ ਸ਼੍ਰੀ ਚੰਦਰ ਸ਼ੇਖਰ ਨੇ, ਤਾਂ ਇਹ ਬੰਬੇ ਹਾਈ ਕੋਰਟ ਦੇ ਮੁੱਖ ਜੱਜ ਬਣੇ ਆ। Option B is the right answer. Next ਹੈ, ਉੱਤਰ ਪੂਰਬੀ ਜ਼ੋਨ ਬੈਡਮਿੰਟਨ ਚੈਂਪੀਅਨਸ਼ਿਪ ਦਾ ਉਦਘਾਟਨ ਹਾਲ ਹੀ ਵਿੱਚ ਕਿੱਥੇ ਹੋਇਆ? ਉੱਤਰ ਪੂਰਬੀ ਜ਼ੋਨ ਬੈਡਮਿੰਟਨ ਚੈਂਪੀਅਨਸ਼ਿਪ ਦਾ ਉਦਘਾਟਨ ਹਾਲ ਹੀ ਵਿੱਚ ਤ੍ਰਿਪੁਰਾ ਦੇ ਵਿੱਚ ਹੋਇਆ। Option C is the right answer. ਹੁਣ ਇਹ ਉਦਘਾਟਨ ਤ੍ਰਿਪੁਰਾ 'ਚ ਹੋਇਆ, ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਤ੍ਰਿਪੁਰਾ। ਤ੍ਰਿਪੁਰਾ ਦੀ ਕੈਪੀਟਲ ਆ ਅਗਰਤਲਾ। ਇੱਥੋਂ ਦੇ ਚੀਫ ਮਿਨਿਸਟਰ ਆ ਮਾਨਿਕ ਸ਼ਾਹ ਤੇ ਗਵਰਨਰ ਆ ਇੰਦਰਸੈਨ ਰੈਡੀ। ਪਹਿਲਾ A I tool ਸੰਭਾਸਰ ਤ੍ਰਿਪੁਰਾ ਵਿੱਚ ਲਾਗੂ ਕੀਤਾ ਗਿਆ। ਜਸਟਿਸ ਐਮ ਐਸ ਰਾਮਚੰਦਰ ਰਾਓ ਨੇ ਤ੍ਰਿਪੁਰਾ ਹਾਈ ਕੋਰਟ ਦੇ ਨਵੇਂ ਮੁੱਖ ਜੱਜ ਵਜੋਂ ਸਹੁੰ ਚੁੱਕੀ। ਤ੍ਰਿਪੁਰਾ ਭਾਰਤ ਦਾ ਤੀਜਾ ਪੂਰੀ ਤਰ੍ਹਾਂ ਸਾਖਰਤਾ ਰਾਜ ਬਣਿਆ। ਤ੍ਰਿਪੁਰਾ ਸਰਕਾਰ ਨੇ ਕਿਸਾਨਾਂ ਨੂੰ ਸਸ਼ਕਤ ਬਣਾਉਣ ਲਈ ਉੱਨਤ ਖੇਤੀਬਾੜੀ ਸੰਕਲਪ ਅਭਿਆਨ ਸ਼ੁਰੂ ਕੀਤਾ। ਉੱਤਰ ਪੂਰਬੀ ਭਾਰਤ ਦੇ ਤ੍ਰਿਪੁਰਾ ਵਿੱਚ ਏਕੀਕ੍ਰਿਤ ਐਕੁਆ ਪਾਰਕ ਸਥਾਪਿਤ ਕੀਤਾ ਜਾਵੇਗਾ। ਸੰਵਿਧਾਨ ਦੀ ਅੱਠਵੀਂ ਸ਼ਡਿਊਲ ਵਿੱਚ ਕੋਕਬੋਰੋਕ ਭਾਸ਼ਾ ਨੂੰ ਸ਼ਾਮਿਲ ਕਰਨ ਦੀ ਮੰਗ ਕੀਤੀ ਤ੍ਰਿਪੁਰਾ ਦੇ ਮੁੱਖ ਮੰਤਰੀ ਨੇ। ਤ੍ਰਿਪੁਰਾ ਦੇ ਮੁੱਖ ਮੰਤਰੀ ਨੇ ਗੜੀਆ ਅਤੇ ਬੋਰਸ਼ੋਵੈਰਨ ਫੈਸਟੀਵਲ ਵਾਰਨ ਫੈਸਟੀਵਲ ਦੋ ਹਜ਼ਾਰ ਪੱਚੀ ਦਾ ਉਦਘਾਟਨ ਕੀਤਾ। ਨੈਕਸਟ ਹੈ, ਰਾਇਲ ਰਾਇਲ ਭੂਟਾਨ ਬੋਧੀ ਮੰਦਿਰ ਦਾ ਸ਼ਾਨਦਾਰ ਉਦਘਾਟਨ ਹਾਲ ਹੀ ਵਿੱਚ ਕਿੱਥੇ ਹੋਇਆ? ਰਾਇਲ ਭੂਟਾਨ ਬੋਧੀ ਮੰਦਿਰ ਦਾ ਸ਼ਾਨਦਾਰ ਉਦਘਾਟਨ ਬਿਹਾਰ ਦੇ ਨਾਲੰਦਾ ਵਿੱਚ ਹੋਇਆ। Option B is the right answer. ਤੇ ਮੇਨ ਗੱਲ ਇਹ ਆ ਕਿ ਇਹ ਉਦਘਾਟਨ ਕੀਤਾ ਕਿਸ ਨੇ ਆ? ਰਾਇਲ ਭੂਟਾਨ ਬੋਧੀ ਮੰਦਿਰ ਦਾ ਉਦਘਾਟਨ ਕੀਤਾ ਭੂਟਾਨ ਦੇ ਪ੍ਰਧਾਨ ਮੰਤਰੀ ਸ਼ੇਰਿੰਗ ਤੋਬਗੇ ਅਤੇ ਭਾਰਤ ਦੇ ਕੇਂਦਰੀ ਘੱਟ ਗਿਣਤੀ ਮਾਮਲਿਆਂ ਦੇ ਮੰਤਰੀ ਕਿਰਨ ਰਿਜਿਜੂ ਨੇ। ਹੁਣ ਇਹ ਬਿਹਾਰ ਦੇ ਵਿੱਚ ਉਦਘਾਟਨ ਹੋਇਆ, ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਬਿਹਾਰ। ਬਿਹਾਰ ਦੀ ਕੈਪੀਟਲ ਆ ਪਟਨਾ। ਇੱਥੋਂ ਦੇ ਚੀਫ ਮਿਨਿਸਟਰ ਨਿਤਿਸ਼ ਕੁਮਾਰ, ਗਵਰਨਰ ਆਰਿਫ ਮੁਹੰਮਦ ਖਾਨ। ਬਿਹਾਰ ਦੇ ਵਿੱਚ ਅਨਾਈਮੁਦੀ ਸੋਲਾ ਨੈਸ਼ਨਲ ਪਾਰਕ, ਸੌਰੀ, ਅਨਾਈਮੁਦੀ ਸੋਲਾ ਨੈਸ਼ਨਲ ਪਾਰਕ ਕੇਰਲ 'ਚ ਆ। ਬਿਹਾਰ ਦੇ ਵਿੱਚ ਬਾਲਮੀਕੀ ਨੈਸ਼ਨਲ ਪਾਰਕ ਆ ਤੇ ਬਿਹਾਰ ਦਾ ਸਥਾਪਨਾ ਦਿਵਸ ਬਾਈ ਮਾਰਚ ਉੱਨੀ ਸੌ ਬਾਰਾਂ ਨੂੰ ਮਨਾਇਆ ਜਾਂਦਾ ਮਨਾਇਆ ਜਾਂਦਾ ਕਿਉਂਕਿ ਬਾਈ ਮਾਰਚ ਉੱਨੀ ਸੌ ਬਾਰਾਂ ਨੂੰ ਅੰਗਰੇਜ਼ਾਂ ਨੇ ਬੰਗਾਲ ਤੋਂ ਅਲੱਗ ਕਰਕੇ ਬਿਹਾਰ ਇੱਕ ਨਵਾਂ ਰਾਜ ਬਣਾਇਆ ਸੀ।
ਠੀਕ ਹੈ, ਤਾਂ ਬਿਹਾਰ ਦਾ ਸਥਾਪਨਾ ਦਿਵਸ ਬਾਈ ਮਾਰਚ ਨੂੰ ਮਨਾਇਆ ਜਾਂਦਾ। ਬਿਹਾਰ ਮੰਤਰੀ ਮੰਡਲ ਨੇ ਔਰਤਾਂ ਦੀ ਨੌਕਰੀਆਂ ਲਈ ਮਹਿਲਾ ਰੋਜ਼ਗਾਰ ਯੋਜਨਾ ਨੂੰ ਮਨਜ਼ੂਰੀ ਦਿੱਤੀ। ਪੀਐਮ ਮੋਦੀ ਨੇ ਬਿਹਾਰ ਦੇ ਗਿਆ ਵਿੱਚ ਆਂਥਾ ਸਿਮਰੀਆ ਗੰਗਾ ਪੁਲ ਦਾ ਉਦਘਾਟਨ ਕੀਤਾ। ਜੇ ਨਾਗੇਸ਼ਵਰ ਰਾਓ ਨੂੰ ਬਿਹਾਰ ਕ੍ਰਿਕਟ ਸੰਘ ਦਾ ਲੋਕਪਾਲ ਚੁਣਿਆ ਗਿਆ। ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਬਿਹਾਰ ਦੇ ਸੀਤਾਮੜ੍ਹੀ ਵਿੱਚ ਜਾਨਕੀ ਮੰਦਿਰ ਦੇ ਪੁਨਰ ਵਿਕਾਸ ਦਾ ਨੀਂਹ ਪੱਥਰ ਰੱਖਿਆ। ਪ੍ਰਤਿਭਾ ਅੰਮ੍ਰਿਤ ਬਿਹਾਰ ਦੇ ਨਵੇਂ ਮੁੱਖ ਸਕੱਤਰ ਨਿਯੁਕਤ ਕੀਤੇ ਗਏ। ਬਿਹਾਰ ਦੇ ਮੁੱਖ ਮੰਤਰੀ ਨੇ ਸਫਾਈ ਕਰਮਚਾਰੀ ਕਮਿਸ਼ਨ ਦੇ ਗਠਨ ਦਾ ਐਲਾਨ ਕੀਤਾ। ਬਿਹਾਰ ਪ੍ਰਤੀ ਬੂਥ ਵੋਟਰਾਂ ਦੀ ਗਿਣਤੀ ਘਟਾ ਕੇ ਬਾਰਾਂ ਸੌ ਤੋਂ ਘੱਟ ਕਰਨ ਵਾਲਾ ਪਹਿਲਾ ਰਾਜ ਬਣਿਆ। ਜਸਟਿਸ ਵਿਪੁਲ ਐਮ ਪੰਚੋਲੀ ਨੇ ਪਟਨਾ ਹਾਈ ਕੋਰਟ ਦੇ ਮੁੱਖ ਜੱਜ ਵਜੋਂ ਸਹੁੰ ਚੁੱਕੀ। ਹਾਂਜੀ, ਇਸ ਦੇ ਨਾਲ ਸਾਡੀ ਅੱਜ ਦੀ ਕਲਾਸ ਖਤਮ ਹੁੰਦੀ ਹੈ ਤੇ ਕਲਾਸ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦੇਣਾ। ਜੇਕਰ ਅੱਜ ਦੀ ਕਲਾਸ ਚੰਗੀ ਲੱਗੀ ਹੋਵੇ ਤਾਂ ਪਲੀਜ਼ ਜਿੰਨਾ ਹੋ ਸਕੇ ਕਲਾਸ ਦਾ ਲਿੰਕ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਧੰਨਵਾਦ ਜੀ, thanks for watching.